ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur sahib Khabarsar. ਇਹ ਤਸਵੀਰਾਂ ਨੰਗਲ ਦੇ ਕੇਸ਼ਵ ਨਗਰ ਵਾਰਡ ਨੰਬਰ ਇੱਕ ਤੋਂ ਨਿਕਲ ਕੇ ਸਾਹਮਣੇ ਆਈਆਂ ਹਨ, ਜਿੱਥੇ ਮੁੜ ਤੋਂ ਨੰਗਲ ਦੀਆਂ ਗਲੀਆਂ 'ਚੋਂ ਇੱਕ ਤੇਂਦੂਆ ਘੁੰਮਦਾ ਨਜ਼ਰ ਆਇਆ, ਜਿਸ ਨੂੰ ਲੈ ਕੇ ਲੋਕਾਂ 'ਚੋਂ ਖੌਫ ਦਾ ਮਾਹੌਲ ਪਾਇਆ ਜਾ ਰਿਹਾ ਹੈ, ਕਿਉਂਕਿ ਬੀਤੇ ਸਮੇਂ ਦੌਰਾਨ ਵੀ ਤੇਂਦੂਆ ਨੰਗਲ ਦੇ ਉਕਤ ਗਲੀਆਂ 'ਚੋਂ ਘੁੰਮਦਾ ਨਜ਼ਰ ਆਇਆ ਸੀ, ਜਿਸ ਤੋਂ ਬਾਅਦ ਇੱਕ ਤੇਂਦੂਏ ਨੂੰ ਵਿਭਾਗ ਦੇ ਅਧਿਕਾਰੀਆਂ ਵੱਲੋਂ ਕਾਬੂ ਵੀ ਕੀਤਾ ਗਿਆ ਸੀ। ਪਰ ਮੁੜ ਤੋਂ ਤੇਂਦੂਏ ਦੇ ਨਜ਼ਰ ਆਉਣ ਨਾਲ ਲੋਕਾਂ 'ਚ ਖੌਫ ਦਾ ਮਾਹੌਲ ਪਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਲੋਕ ਹੁਣ ਹਨੇਰੇ ਸਵੇਰੇ ਆਪਣੇ ਘਰ ਤੋਂ ਬਾਹਰ ਨਿਕਲਣ ਤੋਂ ਵੀ ਡਰ ਰਹੇ ਹਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਉਕਤ ਸੀਸੀਟੀਵੀ ਤਸਵੀਰਾਂ, ਜਿਸ ਵਿੱਚ ਤੇਂਦੂਆ ਗਲੀਆਂ 'ਚੋਂ ਘੁੰਮਦਾ ਸਾਫ਼ ਨਜ਼ਰ ਆ ਰਿਹਾ ਹੈ।